ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਅੱਜ ਤੁਹਾਡੇ ਲਈ ਲੈ ਕੇ ਆਏ ਆ ਸਿੰਦੀ ਬੂਟੀ ਦੀ ਕਢਾਈ। ਤੇ ਸਿੰਦੀ ਬੂਟੀ ਦੀ ਕਢਾਈ ਜਿਹੜੀ ਆ, ਸਭ ਤੋਂ ਪਹਿਲਾਂ ਆਪਾਂ ਇਹਦਾ ਇੱਕ ਸਭ ਤੋਂ ਛੋਟੀ ਬੂਟੀ ਜਿਹੜੀ ਆ ਉਹ ਸਿੱਖਾਂਗੇ, ਤੇ ਛੋਟੀ ਬੂਟੀ ਦੇ ਨਾਲ ਨਾਲ ਆਪਾਂ ਸਿੱਖਾਂਗੇ ਕਿ ਉਹਨੂੰ ਡਰਾਅ ਕਿਵੇਂ ਕਰਨਾ ਹੈ, ਕਿ ਜਿਹੜੀ ਸਿੰਦੀ ਬੂਟੀ ਆ ਉਹ ਬਣਦੀ ਕਿਵੇਂ ਆ, ਡਰਾਅ ਕਿਵੇਂ ਹੁੰਦੀ ਆ। ਤੇ ਸਭ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਸਭ ਤੋਂ ਜਿਹੜੀ ਛੋਟੀ ਬੂਟੀ ਆ ਉਹ ਬਣਾਉਣੀ ਸਿਖਾਵਾਂਗੀ ਤੇ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਸਮਝਾਵਾਂਗੀ, ਤੇ ਤੁਸੀਂ ਵੀ ਹੱਥ ਦੀ ਕਢਾਈ ਦੇ ਨਾਲ ਆਪਣੇ ਸੂਟ ਜਿਹੜੇ ਆ ਬਣਾ ਕੇ ਰੈਡੀ ਕਰ ਸਕਦੇ ਹੋ। ਜਿਵੇਂ ਤੁਸੀਂ ਜਾਣਦੇ ਹੋ, ਹੱਥ ਦੀ ਕਢਾਈ ਦਾ ਬਹੁਤ ਜ਼ਿਆਦਾ ਟ੍ਰੈਂਡ ਚੱਲ ਰਿਹਾ ਅੱਜ ਕੱਲ੍ਹ, ਤੇ ਆਪਾਂ ਵੀ ਇੱਥੇ ਸਭ ਤੋਂ ਪਹਿਲਾਂ ਸਿੰਦੀ ਬੂਟੀ ਜਿਹੜੀ ਆ ਉਹ ਬਣਾਉਣੀ ਸਿੱਖਾਂਗੇ। ਇਹ ਵੇਖੋ, ਇਸ ਤਰੀਕੇ ਦੇ ਨਾਲ ਆਪਾਂ ਇਹ ਇਹ ਜਿਹੜੀਆਂ ਸਿੰਧੀ ਦੀਆਂ ਬੂਟੀਆਂ ਹੁੰਦੀਆਂ ਨੇ, ਇਹ ਚੌਰਸ ਹੀ ਬਣਦੀਆਂ ਨੇ। ਇਹ ਵੇਖੋ, ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਡਰਾਅ ਕਰ ਲੈਣਾ, ਮਤਲਬ ਇਹਦੀਆਂ ਚਾਰ ਨੁੱਕਰਾਂ ਹੁੰਦੀਆਂ ਨੇ। ਚੌਰਸ ਬਾਕਸ ਜਿਹੜਾ ਵਾ ਇਹ ਬਣੇਗਾ ਇਸ ਤਰੀਕੇ ਦੇ ਨਾਲ। ਇਹ ਵੇਖੋ, ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ ਕਰਕੇ, ਇਸ ਤਰੀਕੇ ਦੇ ਨਾਲ ਇਹ ਜਿਹੜੀ ਆ ਇਹਨੂੰ ਆਪਾਂ ਡਰਾਅ ਕਰਨਾ। ਹੁਣ ਇਸ ਤੋਂ ਬਾਅਦ ਆਪਾਂ ਸਿੱਖਾਂਗੇ ਕਿ ਇਹਨੂੰ ਬਣਾਉਣਾ ਕਿੱਦਾਂ ਹੈ। ਇਹਨੂੰ ਬਣਾਉਣ ਵਾਸਤੇ ਸਾਡੇ ਕੋਲੋਂ ਮਤਲਬ ਵਨ ਬਾਏ ਵਨ ਜਿਹੜੇ ਸਟੈਪ ਹੁੰਦੇ ਨੇ, ਜਿਵੇਂ ਆ ਵੇਖੋ, ਇੱਕ, ਇੱਥੇ ਦੋ, ਤਿੰਨ, ਚਾਰ, ਪੰਜ, ਛੇ, ਸੱਤ ਤੇ ਇੱਥੇ ਫਿਰ ਅੱਠ। ਇਹਦੀਆਂ ਅੱਠ ਨੁੱਕਰਾਂ ਬਣ ਗਈਆਂ। ਇਹ ਅੱਠ ਨੁੱਕਰਾਂ ਆਪਾਂ ਹੁਣ ਕਵਰ ਕਰਨੀਆਂ ਨੇ। ਵੇਖੋ ਕਿਵੇਂ ਕਰਾਂਗੇ। ਤੇ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਜੇ ਤੇ ਵੀਡੀਓ ਤੁਹਾਨੂੰ ਪਸੰਦ ਆਏ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਹੁਣ ਵੇਖੋ, ਪਹਿਲੇ ਆਪਾਂ ਇੱਥੇ ਪਹਿਲੀ ਬਿੰਦੀ ਤੋਂ ਆਪਾਂ ਚੱਲਣਾ ਆ ਤੇ ਫਿਰ ਵਾਪਸ ਘੁੰਮ ਕੇ ਆਪਾਂ ਇਸੇ ਬਿੰਦੀ ਤੇ ਆ ਜਾਣਾ। ਥੱਲਿਓਂ ਸੂਈ ਕੱਢਣੀ ਆ, ਸੂਈ ਜਿਹੜੀ ਆ ਤੁਸੀਂ ਨੀਚੇ ਗੰਢ ਮਾਰ ਲਿਓ। ਹੁਣ ਇੱਥੇ ਆ ਗਿਆ ਦੂਜੇ ਸਟੈਪ ਤੇ, ਫਿਰ ਉਸ ਤੋਂ ਬਾਅਦ ਦੂਜੇ ਤੋਂ ਬਾਅਦ ਤੀਜੇ ਤੇ ਚੱਲ ਜਾਵਾਂਗੇ। ਤੀਜੇ ਤੋਂ ਬਾਅਦ ਇਸ ਤਰ੍ਹਾਂ ਕ੍ਰੋਸ ਬਣਾਉਂਦੇ ਹੋਏ ਆਪਾਂ ਚੌਥੇ ਸਟੈਪ ਤੇ ਚਲੇ ਜਾਣਾ। ਇਸ ਤਰੀਕੇ ਦੇ ਨਾਲ ਆਪਾਂ ਜਿਹੜੀਆਂ ਇਹਦੀਆਂ ਵਾ ਅੱਠ ਬਿੰਦੀਆਂ ਨੂੰ ਕਵਰ ਕਰ ਲਿਆ। ਹੁਣ ਜਦੋਂ ਆਪਾਂ ਲਾਸਟ ਤੇ ਜਾਣਾ ਆ, ਉਦੋਂ ਆਪਾਂ ਇਹਦੇ ਨੀਚੇੋਂ ਧਾਗਾ ਲੰਘਾਉਣਾ ਆ। ਇਸ ਚੀਜ਼ ਦਾ ਤੁਸੀਂ ਧਿਆਨ ਰੱਖਣਾ ਆ, ਜਦੋਂ ਲਾਸਟ ਤੇ ਜਾਣਾ ਨੀਚੇੋਂ ਧਾਗਾ ਲੰਘਾਉਣਾ, ਨੀਚੇੋਂ ਧਾਗਾ ਲੰਘਾ ਕੇ ਇੱਥੇ ਕੱਢ ਦੇਣਾ। ਹੁਣ ਇਸ ਤੋਂ ਬਾਅਦ ਧਾਗਾ ਜਿਹੜਾ ਆਪਾਂ ਫਿਰ ਇੱਥੇ ਸੂਈ ਕੱਢਾਂਗੇ ਆਪਣੀ ਇਹਦੇ ਕੋਲ ਜੇ, ਇੱਥੇ ਇਹਦੇ ਕੋਲ ਹੀ ਸੂਈ ਕੱਢਣੀ ਆ। ਹੁਣ ਫੇਰ ਆਪਾਂ ਇਹਦੇ ਚਾਰ ਚੁਫੇਰੇ ਘੁੰਮਣਾ। ਵੇਖੋ ਕਿਸ ਤਰ੍ਹਾਂ, ਪਹਿਲਾਂ ਆਹ ਟਾਂਕਾ ਚੁੱਕ ਲੈਣਾ ਵਾ, ਇੱਥੋਂ ਸੂਈ ਕੱਢ ਲਈ। ਹੁਣ ਇਹਦੀ ਇਹ ਵਾਲੀ ਜਿਹੜੀ ਜਗ੍ਹਾ ਆ, ਇੱਥੋਂ ਆਪਾਂ ਸੂਈ ਕੱਢਣੀ ਇਸ ਤਰੀਕੇ ਦੇ ਨਾਲ। ਹੁਣ ਆਪਾਂ ਇੱਧਰ ਵਾਲੀ ਸਾਈਡ ਨੂੰ ਘੁੰਮਣਾ ਆ, ਇਹ ਵਾਲੇ ਨੂੰ ਆਪਾਂ ਚੁੱਕ ਲੈਣਾ ਵਾ, ਅਗਲੇ ਨੂੰ ਨੱਪ ਦੇਣਾ ਵਾ ਤੇ ਇਹ ਵੇਖੋ, ਫੇਰ ਹੁਣ ਇੱਧਰ ਵਾਲੀ ਸਾਈਡ ਤੇ ਆਪਾਂ ਘੁੰਮਣਾ ਆ।
ਇਸ ਤਰੀਕੇ ਦੇ ਨਾਲ। ਹੁਣ ਵੇਖੋ, ਫਿਰ ਇੱਥੋਂ ਆਪਾਂ ਇਹਨੂੰ ਚੁੱਕਣਾ, ਟਾਂਕੇ ਨੂੰ, ਇਹ ਵਾਲੇ ਧਾਗੇ ਨੂੰ ਚੁੱਕਣਾ ਤੇ ਇੱਧਰਲੀ ਸਾਈਡ ਚੱਲ ਜਾਣਾ। ਹੁਣ ਆਪਾਂ ਇੱਥੋਂ ਬਾਹਰੋਂ ਟਾਂਕਾ ਚੁੱਕਣਾ ਹੈ ਇਸ ਤਰੀਕੇ ਦੇ ਨਾਲ। ਫਿਰ ਵੇਖੋ, ਹੁਣ ਇੱਥੇ ਸਾਡੇ ਕੋਲ ਚਾਰ ਧਾਗੇ ਹੋ ਗਏ। ਇੱਕ ਚੁੱਕ ਲਿਆ, ਉਸ ਤੋਂ ਅਗਲਾ ਨੱਪ ਲਿਆ ਤੇ ਉਸ ਤੋਂ ਅਗਲਾ ਫਿਰ ਚੁੱਕ ਲਿਆ। ਵੇਖੋ, ਇਸ ਤਰੀਕੇ ਦੇ ਨਾਲ। ਹੁਣ ਇੱਥੇ ਲਾਸਟ ਤੇ ਆ ਗਏ ਆਪਾਂ, ਜਿੱਥੋਂ ਸਟਾਰਟ ਕੀਤਾ ਸੀ, ਜਿੱਥੋਂ ਆਪਾਂ ਸਟਾਰਟ ਕੀਤਾ ਸੀ ਉੱਥੇ ਫਿਰ ਆਪਾਂ ਆ ਕੇ ਤੇ ਇਹਨੂੰ ਬੰਦ ਕਰ ਦਿੱਤਾ। ਇਹ ਸਿੰਧੀ ਟਾਂਕਾ ਜਿੰਨਾ ਵੀ ਤੁਸੀਂ ਬਣਾਉਣਾ ਆ, ਸਾਰਾ ਇਸੇ ਤਰੀਕੇ ਦੇ ਨਾਲ ਬਣਨਾ ਆ। ਜਿੱਥੋਂ ਆਪਾਂ ਬੂਟੀ ਸ਼ੁਰੂ ਕਰਨੀ ਆ, ਉੱਥੇ ਆ ਕੇ ਫੇਰ ਬੰਦ ਹੋਣੀ ਆ। ਵੇਖੋ, ਇੱਥੋਂ ਹੁਣ ਆਪਾਂ ਸ਼ੁਰੂ ਕਰ ਰਹੇ ਆ। ਫਿਰ ਦੁਬਾਰਾ ਇੱਕ ਵਾਰੀ ਤੁਹਾਨੂੰ ਦੱਸਦੀ ਆ। ਫਿਰ ਵੇਖੋ, ਇਸ ਤਰ੍ਹਾਂ ਕਰ ਲੈਣਾ, ਫਿਰ ਉਹਨੂੰ ਘੁਮਾਉਂਦੇ ਹੋਏ ਇੱਧਰਲੀ ਸਾਈਡ ਨੂੰ ਚਲੇ ਜਾਣਾ, ਫਿਰ ਇਹਨੂੰ ਘੁਮਾਉਂਦੇ ਹੋਏ ਇੱਧਰਲੀ ਸਾਈਡ ਨੂੰ, ਚਾਰੇ ਪਾਸੇ ਆਪਾਂ ਜਿਹੜੇ ਆ ਕਵਰ ਕਰ ਲੈਣੇ। ਲਾਸਟ ਤੇ ਇਹਦੇ ਨੀਚੇ ਲੰਘਾ ਕੇ ਤੇ ਫਿਰ ਆਪਾਂ ਫਿਰ ਇੱਥੇ ਕੱਢ ਲੈਣਾ। ਹੁਣ ਫਿਰ ਆਪਾਂ ਇੱਥੋਂ ਸ਼ੁਰੂ ਕਰਨਾ। ਵੇਖੋ, ਮੈਂ ਬਿਲਕੁਲ ਕੋਲ ਕਰਕੇ ਦਿਖਾ ਰਹੀ ਹਾਂ ਤਾਂ ਕਿ ਚੰਗੀ ਤਰ੍ਹਾਂ ਸਮਝ ਆ ਜੇ। ਇੱਥੋਂ ਕੱਢ ਕੇ ਫਿਰ ਆਪਾਂ ਹੁਣ ਇਹ ਜਿਹੜੇ ਛੋਟੀ ਡੰਡੀ ਆ ਉਹਨੂੰ ਚੁੱਕਣਾ, ਫਿਰ ਇੱਧਰ ਵਾਲੀ ਸਾਈਡ ਤੇ ਆ ਜਾਣਾ, ਇਹਨੂੰ ਚੁੱਕਣਾ, ਅਗਲੇ ਨੂੰ ਨੱਪ ਦੇਣਾ ਇਸ ਤਰ੍ਹਾਂ ਨੀਚੇ, ਫਿਰ ਇੱਧਰ ਚਲੇ ਜਾਣਾ, ਇਹਨੂੰ ਚੁੱਕਣਾ ਛੋਟੀ ਡੰਡੀ ਨੂੰ, ਫਿਰ ਆਪਾਂ ਇਹਨੂੰ ਚੁੱਕਣਾ, ਫਿਰ ਇੱਧਰ ਵਾਲੀ ਸਾਈਡ ਤੇ, ਮਤਲਬ ਚਾਰੇ ਪਾਸੇ ਆਪਾਂ ਇਹਦੇ ਘੁਮਾਉਣਾ ਹੈ। ਫਿਰ ਇਹ ਵੇਖੋ, ਲਾਸਟ ਤੇ ਜਾ ਕੇ ਇੱਕ ਚੁੱਕ ਲਿਆ, ਇਹ ਵਾਲਾ ਧਾਗਾ ਨੱਪਿਆ ਜਾਣਾ ਤੇ ਇਹ ਵਾਲਾ ਜਿਹੜਾ ਆ ਇਹ ਫਿਰ ਚੁੱਕਿਆ ਜਾਣਾ। ਫਿਰ ਲਾਸਟ ਇਹ ਵਾਲੀ ਲਾਸਟ ਡੰਡੀ ਜਿੱਥੋਂ ਆਪਾਂ ਸਟਾਰਟ ਕੀਤਾ ਸੀ ਤੇ ਉੱਥੇ ਹੀ ਆ ਕੇ ਫਿਰ ਆਪਾਂ ਉਸੇ ਦੇ ਵਿੱਚ ਹੀ ਬੰਦ ਕਰ ਦੇਣਾ। ਬਹੁਤ ਹੀ ਸੌਖੀ ਹੈ ਬਣਾਉਣੀ, ਬਸ ਇੱਕ ਵਾਰੀ ਥੋੜ੍ਹੀ ਜਿਹੀ ਸਮਝਣ ਦੀ ਜ਼ਰੂਰਤ ਹੁੰਦੀ ਆ। ਤੇ ਇਸ ਤੋਂ ਬਾਅਦ ਅਗਲੀ ਵੀਡੀਓ ਦੇ ਵਿੱਚ ਆਪਾਂ ਜਿਹੜੀਆਂ ਇਹ ਵਾਲੀਆਂ ਬੂਟੀਆਂ ਬਣਾਈਆਂ, ਇਹਦੀਆਂ ਚਾਰ ਬਣਾਵਾਂਗੇ। ਜਿਸ ਤਰ੍ਹਾਂ ਇਹ ਆਪਾਂ ਇੱਕ ਬਣਾਈ ਆ, ਇਸ ਤਰ੍ਹਾਂ ਦੀਆਂ ਆਪਾਂ ਚਾਰ ਬਣਾਵਾਂਗੇ ਤੇ ਇਕੱਠੀਆਂ ਬਣਾਵਾਂਗੇ ਉਹਨਾਂ ਨੂੰ। ਅਗਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਹਦੀਆਂ ਚਾਰ ਬੂਟੀਆਂ ਬਣਾਉਣੀਆਂ ਦੱਸਾਂਗੀ, ਫਿਰ ਲੰਬੀਆਂ ਡੰਡੀਆਂ ਵੀ ਬਣਾਉਣੀਆਂ ਦੱਸਾਂਗੇ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਇਸੇ ਤਰ੍ਹਾਂ ਦੀ ਪਿਆਰੀ ਜਿਹੀ ਵੀਡੀਓ ਦੇ ਨਾਲ ਅਗਲਾ ਟਾਂਕਾ ਲੈ ਕੇ।